ਆਹ ਦੇਖ ਲਓ ਬਾਈ, ਚੁੱਲ੍ਹੇ 'ਚ ਫੂਕਾਂ ਮਾਰਨ ਦੀ ਲੋੜ ਹੀ ਨਹੀਂ। ਜੇਕਰ ਇੱਧਰ ਕਰਕੇ ਕੱਢੋਗੇ ਗਰਮ ਪਾਣੀ ਕੱਢੂ, ਜੇਕਰ ਇੱਧਰ ਕਰਤੀ ਤਾਂ ਠੰਡਾ ਪਾਣੀ ਕੱਢੂ। ਮਤਲਬ ਇੱਕੋ ਟੂਟੀ ਦੋ ਕੰਮ ਕਰੂ, ਇੱਧਰ ਕਰੇ ਗਰਮ, ਇੱਧਰ ਕਰੇ ਠੰਡਾ। ਤੇ ਇੱਥੇ ਹੋਰ ਵੀ ਮਤਲਬ ਬਹੁਤ ਸਾਰੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ, ਜਿਵੇਂ ਬਾਈ ਟਾਇਲਟ ਸੀਟ ਆ ਗਈਆਂ ਇੱਧਰ ਬਾਈ, ਹਨਾ?
ਵਾਸ਼ਰੂਮ ਦੇ ਕਨਸੈਪਟ ਆ ਜਾਣਗੇ ਜੀ, ਜਿਹਦੇ ਵਿੱਚ ਵੈਨਿਟੀ, ਟਾਈਲ, ਸੀਟ ਸਾਰਾ ਕੁਝ ਲੱਗਾ ਲਗਾਇਆ, ਤੁਹਾਨੂੰ ਆਈਡੀਆ ਹੋ ਜਾਊਗਾ ਯਾਨੀ।
ਇਹ ਜਿਵੇਂ ਤੁਸੀਂ ਬਣੇ ਬਣਾਏ ਡਿਜ਼ਾਈਨ ਵੀ ਲਿਜਾ ਸਕਦੇ ਹੋ।
ਬਿਲਕੁਲ ਜੀ। ਕਈ ਵਾਰੀ ਕੀ ਹੁੰਦਾ, ਮੰਨ ਲਓ ਮੈਂ ਘਰ ਬਣਾ ਰਿਹਾ, ਬੀਇੰਗ ਅ ਕਸਟਮਰ, ਜੇ ਮੈਨੂੰ ਪਤਾ ਨਹੀਂ ਹੁੰਦਾ, ਕਲੈਰਿਟੀ ਨਹੀਂ ਹੁੰਦੀ ਵੀ ਚੀਜ਼ ਲੱਗਣ ਤੋਂ ਬਾਅਦ ਕਿੱਦਾਂ ਦੀ ਲੱਗੇਗੀ। ਥੋੜੀ ਜੀ ਸਿਮਿਲਰ ਚੀਜ਼ ਵੀ ਦੇਖ ਲਈਏ ਨਾ ਤਾਂ ਬਹੁਤ ਵਧੀਆ ਆਈਡੀਆ ਮਿਲ ਜਾਂਦਾ। ਕੋਈ ਟੌਪ
ਹਾਂ, ਠੀਕ ਹੈ। ਮਤਲਬ ਡਿਜ਼ਾਈਨ ਇੰਨੇ ਹੋਣਗੇ ਜਿੰਨੇ ਤੁਹਾਨੂੰ ਗੂਗਲ ਤੇ ਵੀ ਨਹੀਂ ਦਿਖਣਗੇ ਨਾ ਬਾਈ, ਗੂਗਲ ਨਾਲੋਂ ਵੀ ਵੱਧ ਡਿਜ਼ਾਈਨ ਤੁਹਾਡੇ ਕੋਲੇ ਪਏ ਆ ਹਨਾ?
ਵੱਧ ਹੋਣਗੇ ਜੀ, ਵੱਧ ਹੋਣਗੇ ਜੀ, ਬਿਲਕੁਲ ਜੀ।
ਠੀਕ ਹੈ ਜੀ। ਜਿਵੇਂ ਇਹ ਲੱਗ ਰਹੇ ਬਾਈ, ਇਹ ਵੀ ਵਾਸ਼ ਬੇਸਿਨ ਹੀ ਆ ਗਏ ਇਹ?
ਹਾਂਜੀ, ਇਹ ਵਾਸ਼ ਬੇਸਨ ਆ ਗਏ ਜੀ, ਕਾਊਂਟਰ ਟੌਪ ਜਿਹੜੇ ਸਲੈਬ ਦੇ ਉੱਪਰ ਆਪਾਂ ਵੈਨਿਟੀ ਦੇ ਉੱਪਰ ਲੱਗਦੇ ਨੇ ਜਨਰਲੀ।
ਹਾਂਜੀ, ਇਹ ਜਿਵੇਂ ਪਿੱਤਲ ਦਾ ਬਈ ਇਹ?
ਇਹ ਹੈ ਤਾਂ ਸੈਰਾਮਿਕ ਹੈ, ਬਸ ਫਿਨਿਸ਼ ਇਹਨੂੰ ਇਦਾਂ ਦਿੱਤੀ ਹੋਈ ਹੈ ਜਿਵੇਂ ਵੀ।
ਇਹਦਾ ਸਾਊਂਡ ਵੀ ਪਿੱਤਲ ਵਰਗਾ ਹੈ ਨਾ ਬਾਈ?
ਬਿਲਕੁਲ ਜੀ, ਬਿਲਕੁਲ ਨੈਚੁਰਲ ਜੀ।
ਦੇਖਣ 'ਚ ਵੀ ਪਿੱਤਲ ਵਰਗਾ। ਜਿਵੇਂ ਇਹ ਵੀ ਆ ਗਿਆ ਜੀ, ਇਹ ਜਮੀ ਬਾਈ ਜਿਵੇਂ ਬਾਈ ਪਿੱਤਲ ਦਾ ਕੋਈ ਵੱਡਾ ਭਾਂਡਾ ਹੁੰਦਾ, ਇੱਧਰ ਮਾਰੀ ਕੈਮਰਾ ਬਾਈ, ਆ ਦੇਖੋ, ਜਿਵੇਂ ਪਿੱਤਲ ਦਾ ਕੋਈ ਵੱਡਾ ਭਾਂਡਾ ਹੁੰਦਾ ਉਹੀ ਤਰੀਕੇ ਨਾਲ ਹੈ, ਉਵੇਂ ਇਹਦਾ ਖੜਕਾ ਦੇਖੋ, ਖੜਕਾ ਵੀ ਪਿੱਤਲ ਵਾਂਗੂ ਹੈ, ਡਿਜ਼ਾਈਨ ਵੀ ਪਿੱਤਲ ਵਾਂਗੂ ਹੀ ਹੈ।
ਕੇਰਾਂ ਚਾਹੇ ਕੇਰਾਂ ਚਾਹੇ ਸਾਗ ਧਰ ਲਓ ਜੀ।
ਸਹੀ ਗੱਲ ਹੈ।
ਇਹ ਸਾਰੀ ਕਲੈਕਸ਼ਨ ਦੇਖਣ ਦੇ ਲਈ ਤੁਹਾਨੂੰ ਆਉਣਾ ਪਏਗਾ ਜੀ ਸੈਕਟਰ 82 ਮੋਹਾਲੀ ਦੇ ਵਿੱਚ, ਪਲੋਟ ਨੰਬਰ 557, ਸੈਰਾਜੋ ਸੈਰਾਮਿਕ ਤੇ।
ਠੀਕ ਹੈ ਜੀ।